ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਸੱਚੀ ਹੱਡ ਬੀਤੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇਹ ਘਟਨਾ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲਿਆਂ ਨਾਲ ਵਾਪਰੀ ਹੋਈ ਇੱਕ ਸੱਚੀ ਘਟਨਾ ਹੈ। ਵਾਹਿਗੁਰੂ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ। ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਜੀ, ਉਸਨਾਂ ਨੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ, ਆਪ ਜੀ ਨੂੰ ਜੇ ਜ਼ਰੂਰ ਅੰਤ ਤੱਕ ਦੇਖੋਗੇ ਤਾਂ ਆਪ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਵਾਹਿਗੁਰੂ ਜੀ, ਆਪ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਦਿਲ ਦੇ ਨਾਲ ਧਿਆਉਂਦੇ ਹਾਂ ਤਾਂ ਰੱਬ ਸਾਡੀ ਕਿਵੇਂ ਅੱਗੇ ਹੋ ਕੇ ਬਾਂਹ ਫੜਦਾ ਹੈ ਤੇ ਕਿਵੇਂ ਸਾਡੇ ਝੋਲੀਆਂ ਖੁਸ਼ੀਆਂ ਨਾਲ ਭਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਦੀ ਦਰਗਾਹ ਵਿੱਚ ਜਦੋਂ ਸਾਧੂ ਦਾ ਸਹਿਜ ਸੁਭਾਅ ਬਚਨ ਹੋ ਜਾਵੇ, ਫਿਰ ਫਿਰ ਗੁਰੂ ਵੀ ਜਾਨ ਪਾ ਦਿੰਦਾ ਏ। ਇਸ ਲਈ ਫਿਰ ਵਾਹਿਗੁਰੂ ਨੂੰ ਵੀ ਤਬਦੀਲ ਕਰਨਾ ਪੈਂਦਾ ਏ। ਹੁਣ ਤੁਸੀਂ ਵੇਖ ਲਓ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਉਹ ਬੰਦੇ ਸਰੀਰ ਜਿਉਂਦੇ ਨੇ। ਹੁਣ ਰਿਕਾਰਡਿੰਗ ਕਰ ਲਿਓ ਇੱਕ ਵਾਰੀ। ਉਹਨਾਂ ਦੀ ਜਗ੍ਹਾ ਤੇ ਜਿਸ ਨੂੰ ਸੇਵਾ ਮਿਲੀ ਹੋਈ ਹੈ, ਉਹ ਬੜੇ ਸਾਲਾਂ ਤੋਂ ਉਹਨਾਂ ਨੇ ਸੇਵਾ ਕਮਾਈ ਹੈ। ਜਦੋਂ ਪਹਿਲਾਂ ਪਹਿਲਾਂ ਆਏ ਸਾਧ ਸੰਗਤ ਜੀ, ਉਦੋਂ ਉਹ ਸ਼ਿਪ ਵਿੱਚ ਕੰਮ ਕਰਦੇ ਸੀ, ਭਾਵ ਕਿ ਸਮੁੰਦਰੀ ਜਹਾਜ਼ ਵਿੱਚ ਨੌਕਰੀ ਕਰਦੇ ਸੀ। ਪਹਿਲੇ ਦਿਨ ਹੀ ਬਾਬਾ ਜੀ ਨੇ ਪੁੱਛਿਆ, ਭਾਈ ਕੀ ਕੰਮ ਕਰਦਾ ਏਂ? ਤੇ ਉਹਨਾਂ ਨੇ ਜਵਾਬ ਦਿੱਤਾ, ਬਾਬਾ ਜੀ ਸ਼ਿਪ ਵਿੱਚ ਨੌਕਰੀ ਕਰਦਾ ਵਾਂ। ਕਹਿੰਦੇ, ਭਾਈ ਉਹ ਕੀ ਹੁੰਦਾ ਵਾ? ਕਹਿੰਦੇ, ਬਾਬਾ ਜੀ ਜਿਹੜੇ ਉਹ ਪਾਣੀ ਵਿੱਚ ਜਹਾਜ਼ ਨਹੀਂ ਚੱਲਦੇ, ਉਹਨਾਂ ਵਿੱਚ ਕੰਮ ਕਰਦਾ ਵਾਂ। ਬਾਬਾ ਜੀ ਕਹਿੰਦੇ, ਭਾਈ ਅੱਛਾ, ਫਿਰ ਤੂੰ ਜਹਾਜ਼ਾਂ ਵਾਲਾ ਏ। ਕਹਿੰਦੇ, ਹਾਂ ਜੀ, ਪਾਣੀ ਵਿੱਚ ਜਿਹੜਾ ਜਹਾਜ਼ ਚੱਲਦੇ ਨੇ ਉਹਨਾਂ ਵਿੱਚ ਨੌਕਰੀ ਕਰਦਾ ਵਾਂ ਮੈਂ। ਸੰਤ ਬਾਬਾ ਅਜੀਤ ਸਿੰਘ ਜੀ ਨੇ ਕੋਲ ਬਿਠਾ ਲਿਆ। ਕਹਿੰਦੇ, ਭਾਈ ਇੱਥੇ ਬੈਠ ਜਾ ਮੇਰੇ ਕੋਲ।
ਕਹਿੰਦੇ ਭਾਈ ਜਿੰਨੀ ਦੇਰ ਅਸੀਂ ਕਹਿੰਦੇ ਨਹੀਂ ਓਨੀ ਦੇਰ ਤੂੰ ਜਾਣਾ ਨਹੀਂ ਹੈਗਾ। ਪਹਿਲੀ ਗੱਲ ਤੇ ਸਾਧ ਸੰਗਤ ਜੀ, ਸਾਧੂ ਦੀ ਸੰਗਤ ਸੋਚ ਸਮਝ ਕੇ ਕਰਨੀ ਚਾਹੀਦੀ ਏ, ਜਾਂ ਤੇ ਕਰੇ ਨਾ, ਜੇ ਕਰਨੀ ਹੈ ਤੇ ਸੋਚ ਸਮਝ ਕੇ ਦ੍ਰਿੜਤਾ ਦੇ ਨਾਲ ਆਉਣਾ ਪੈਂਦਾ ਏ, ਫਿਰ ਵਚਨ ਕਮਾਉਣਾ ਪੈਂਦਾ ਏ। ਇੱਕ ਵਾਰੀ ਦੀ ਗੱਲ ਏ ਭਾਈ, ਇੱਕ ਗੁਰਸਿੱਖ ਪਿਆਰਾ ਬਾਬਾ ਜੀ ਦੇ ਵਚਨ ਲੈਣ ਲਈ ਚਲੇ ਗਿਆ। ਉਹ ਇੱਕ ਸੰਤ ਮਹਾਂਪੁਰਸ਼ ਸਾਧੂ ਦੀ ਬੰਦਗੀ ਵਾਲੇ ਹੁਣ ਚਲੇ ਗਏ ਨੇ। ਜਿਹੜੇ ਉਹਨਾਂ ਦੇ ਮੂਹਰੇ ਸੇਵਾਦਾਰ ਕੰਮ ਕਰਦੇ ਸੀ ਨਾ, ਉਸ ਗੁਰਸਿੱਖ ਪਿਆਰੇ ਨੇ ਕਿਹਾ ਸੇਵਾਦਾਰ ਨੂੰ, ਮੈਂ ਬਾਬਾ ਜੀ ਤੋਂ ਬਚਨ ਲੈਣ ਆਇਆ ਵਾਂ, ਮੈਨੂੰ ਬਾਬਾ ਜੀ ਤੋਂ ਬਚਨ ਲੈ ਦਿਓ, ਬਾਬਾ ਜੀ ਮੈਨੂੰ ਕੋਈ ਨਾ ਕੋਈ ਸੇਵਾ ਲਾ ਦੇਣ, ਨਾਮ ਜਪਣ ਦਾ ਕੰਮ ਕੰਮ ਦੇ ਦੇਣ, ਮੈਂ ਨਾਮ ਜਪ ਲਿਆ ਕਰੂੰ। ਭਾਈ ਸੇਵਾਦਾਰ ਨੇ ਕਿਹਾ, ਬਾਬਾ ਜੀ ਤੋਂ ਬਚਨ ਲੈਣੇ ਨੇ ਤਾਂ ਉਹਨਾਂ ਨੂੰ ਬਚਨਾਂ ਨੂੰ ਮੰਨਣਾ ਵੀ ਪੈਣਾ ਹੈ। ਜੇ ਬਾਬਾ ਜੀ ਨੇ ਕਿਹਾ ਕਿ ਭਾਈ ਤੁਸੀਂ ਇੱਥੇ ਰਹੋ, ਕੀ ਤੁਸੀਂ ਆਪਣਾ ਘਰ ਛੱਡ ਦੇਵੋਗੇ? ਘਰ ਗ੍ਰਸਤੀ ਛੱਡ ਦੇਵੋਗੇ? ਜੇ ਬਾਬਾ ਜੀ ਨੇ ਸੇਵਾ ਲਗਾ ਦਿੱਤੀ ਤਾਂ ਤੁਹਾਨੂੰ ਕਰਨੀ ਪੈਣੀ ਏ, ਉਹਨਾਂ ਨੂੰ ਤੁਸੀਂ ਛੱਡ ਨਹੀਂ ਸਕਦੇ। ਫਿਰ ਸੇਵਾਦਾਰ ਉਹ ਕਹਿੰਦਾ, ਨਹੀਂ ਭਾਈ ਮੈਂ ਘਰ ਨਹੀਂ ਛੱਡ ਸਕਦਾ, ਨਾ ਮੈਂ ਘਰ ਦੇ ਆਪਣੇ ਕੰਮ ਛੱਡ ਸਕਦਾ ਏ। ਫਿਰ ਸੇਵਾਦਾਰ ਕਹਿੰਦਾ, ਭਾਈ ਫਿਰ ਤੁਸੀਂ ਇੱਦਾਂ ਕਰੋ, ਤੁਸੀਂ ਬਾਬਾ ਜੀ ਨੂੰ ਮੱਥਾ ਟੇਕੋ, ਸਤਿਕਾਰ ਕਰੋ ਤੇ ਆਸ਼ੀਰਵਾਦ ਲਓ, ਫਿਰ ਤੁਸੀਂ ਫਿਰ ਵਚਨ ਨਹੀਂ ਲੈਣੇ ਹੈਗੇ, ਉਹ ਪੂਰੇ ਨਹੀਂ ਹੋਣੇ ਤੁਹਾਡੇ ਤੋਂ। ਸਾਧ ਸੰਗਤ ਜੀ, ਜਾਂ ਤਾਂ ਸੰਗਤ ਕਰੀਏ ਨਾ, ਜੇ ਸੰਗਤ ਕਰੀਏ ਤਾਂ ਬਹੁਤ ਦ੍ਰਿੜਤਾ ਨਾਲ ਕਰਨੀ ਪੈਂਦੀ ਏ। ਤਾਂ ਫਿਰ ਬਾਬਾ ਪਰਮਜੀਤ ਸਿੰਘ ਜੀ ਆ ਗਏ। ਬਾਬਾ ਜੀ ਕਹਿੰਦੇ, ਭਾਈ ਜਾਣਾ ਨਹੀਂ। ਕਹਿੰਦੇ ਬਾਬਾ ਜੀ ਸੱਤ ਵਚਨ। ਭਾਈ ਸ਼ਾਮਾਂ ਪੈ ਗਈਆਂ, ਅਗਲੀ ਸਵੇਰ ਹੋ ਗਈ ਤਾਂ ਅਗਲੀ ਸ਼ਾਮ ਨੂੰ ਮਨ ਕਾਹਲਾ ਜਿਹਾ ਪੈ ਗਿਆ। ਕਹਿੰਦੇ ਮੈਂ ਤਾਂ ਪਿੰਡੋਂ ਕੱਪੜੇ ਵੀ ਨਹੀਂ ਲਿਆਂਦੇ। ਹੱਥ ਜੋੜ ਕੇ ਜਦੋਂ ਬਾਬਾ ਜੀ ਬਾਹਰ ਨਿਕਲੇ ਤਾਂ ਬਾਬਾ ਗੁਰਸਿੱਖ ਪਿਆਰਾ ਬਾਬਾ ਜੀ ਨੂੰ ਪੁੱਛਣ ਲੱਗਾ, ਬਾਬਾ ਜੀ ਮੈਨੂੰ ਫਿਰ ਹੁਣ ਆਗਿਆ ਵਾ? ਬਾਬਾ ਜੀ ਕਹਿੰਦੇ, ਭਾਈ ਜਦੋਂ ਅਸੀਂ ਭੇਜਣਾ ਹੋਊਗਾ ਭੇਜ ਦੇਵਾਂਗੇ। ਫਿਰ ਜਿਹੜੇ ਉਹਨਾਂ ਦੇ ਪਿੰਡੋਂ ਸੀਗੇ, ਪਤਾ ਨਹੀਂ ਤਾਇਆ ਲੱਗਦਾ ਸੀ ਕਿ ਚਾਚਾ ਸੀ, ਕਹਿੰਦਾ ਭਾਈ ਹੁਣ ਤੂੰ ਆਪਣੇ ਪਿੰਡੋਂ ਕੱਪੜੇ ਮੰਗਵਾ ਲੈ। ਕਹਿੰਦੇ ਪਰਮਜੀਤ ਸਿਆਂ ਹੁਣ ਪਤਾ ਨਹੀਂ ਕਦੋਂ ਆਗਿਆ ਮਿਲਣੀ ਹੈ।
ਅਗਲੇ ਦਿਨ ਸਾਧ ਸੰਗਤ ਜੀ ਪਿੰਡੋਂ ਕੱਪੜੇ ਮੰਗਵਾ ਲਏ। ਭਾਈ ਦੋ ਦਿਨ ਬੀਤ ਗਏ, ਚਾਰ ਦਿਨ ਬੀਤ ਗਏ, ਦਸ ਦਿਨ ਬੀਤ ਗਏ। ਜਦੋਂ ਕਦੇ ਅੱਗੇ ਹੋ ਕੇ ਮੂਹਰੇ ਹੋ ਕੇ ਪੁੱਛਣ ਲੱਗਦੇ, ਬਾਬਾ ਜੀ ਕਹਿੰਦੇ, ਭਾਈ ਜਦੋਂ ਅਸੀਂ ਭੇਜਣਾ ਹੋਊ ਭੇਜ ਦੇਵਾਂਗੇ, ਵਾਰ-ਵਾਰ ਨਹੀਂ ਪੁੱਛੀਦਾ ਹੁੰਦਾ। ਕਹਿੰਦੇ, ਬਾਬਾ ਜੀ ਸੱਤ ਵਚਨ। ਭਾਈ ਦੋ ਮਹੀਨੇ ਬੀਤ ਗਏ। ਸਾਧ ਸੰਗਤ ਜੀ, ਇਸ ਵੇਲੇ ਕੋਈ ਰਾਤ ਦੇ ਸਾਢੇ ਕੁ ਦਸ ਤੇ ਗਿਆਰਾਂ ਵਜੇ ਸੀ। ਭਾਈ ਬਾਬਾ ਜੀ ਆਪਣੀ ਕੁੱਲੀ ਦੇ ਵਿੱਚੋਂ ਬਾਹਰ ਨਿਕਲ ਕੇ ਲੱਭਦੇ ਲੱਭਦੇ ਫਿਰਨ। ਕਹਿੰਦੇ, ਭਾਈ ਉਹ ਜਹਾਜ਼ਾਂ ਵਾਲਾ ਕਿੱਥੇ ਆ? ਕਹਿੰਦੇ, ਬਾਬਾ ਜੀ ਉਹ ਲੰਗਰ ਵਿੱਚ ਪਤੀਲੇ ਧੋਣ ਦੀ ਸੇਵਾ ਕਰਦੇ ਨੇ। ਕਹਿੰਦੇ, ਭਾਈ ਉਹਨੂੰ ਜਲਦੀ ਬੁਲਾਓ। ਕਹਿੰਦੇ, ਭਾਈ ਇੱਦਾਂ ਕਰੋ, ਇੱਥੋਂ ਕਿਸੇ ਦੀ ਗੱਡੀ ਲੈ ਲਵੋ ਤੇ ਲੁਧਿਆਣੇ ਚਲੇ ਜਾਓ, ਉੱਥੇ ਉਹ ਫਲਾਣਾ ਡਾਕਟਰ ਏ ਜਿਹੜੇ ਦਿਲ ਦਾ ਇਲਾਜ ਕਰਦਾ ਏ, ਉਸ ਤੋਂ ਇਲਾਜ ਕਰਵਾਓ ਜਾ ਕੇ। ਕਹਿੰਦੇ, ਬਾਬਾ ਜੀ ਮੈਨੂੰ ਤੇ ਕੁਝ ਹੋਇਆ ਹੀ ਨਹੀਂ। ਕਹਿੰਦੇ, ਭਾਈ ਨਹੀਂ, ਤੁਸੀਂ ਲੁਧਿਆਣੇ ਚਲੇ ਜਾਓ, ਉਸ ਡਾਕਟਰ ਕੋਲ ਚਲੇ ਜਾਓ ਜਿਹੜਾ ਦਿਲ ਦੇ ਇਲਾਜ ਕਰਦਾ ਵਾ। ਕਹਿੰਦੇ, ਬਾਬਾ ਜੀ ਮੈਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਕਹਿੰਦੇ, ਬਾਬਾ ਜੀ ਅਸੀਂ ਸਵੇਰੇ ਚਲੇ ਜਾਵਾਂਗੇ। ਕਹਿੰਦੇ, ਨਹੀਂ ਭਾਈ ਤੁਸੀਂ ਹੁਣੇ ਹੀ ਜਾਓ। ਬਾਬਾ ਜੀ ਪਰ ਮੇਰੇ ਦੋ ਚਾਰ ਦਿਨ ਤੋਂ ਨਾ ਮੋਢੇ ਜਿਹਾ ਦਰਦ ਕਰਦਾ ਪਿਆ ਵਾ। ਭਾਈ ਕੋਈ ਗੱਲ ਨਹੀਂ, ਤੁਸੀਂ ਬਸ ਲੁਧਿਆਣੇ ਚਲੇ ਜਾਓ। ਇੰਨੀ ਗੱਲ ਕਹਿ ਕੇ ਬਾਬਾ ਜੀ ਕੁੱਲੀ ਵਿੱਚ ਚਲੇ ਗਏ ਵਾਪਸ। ਸਾਧ ਸੰਗਤ ਜੀ, ਮੈਂ ਸੇਵਾਦਾਰ ਨੂੰ ਕਿਹਾ, ਮੈਨੂੰ ਤਾਂ ਭਾਈ ਕੋਈ ਦੁੱਖ ਤਕਲੀਫ ਹੀ ਨਹੀਂ, ਫਿਰ ਮੈਂ ਡਾਕਟਰ ਕੋਲ ਕਿਉਂ ਜਾਵਾਂ? ਜੇ ਬਾਬਾ ਜੀ ਕਹਿੰਦੇ ਨੇ ਤਾਂ ਸਵੇਰੇ ਚਲੇ ਜਾਵਾਂਗੇ। ਕਹਿੰਦੇ ਅਸੀਂ ਥੋੜ੍ਹਾ ਜਿਹਾ ਢਿੱਲੇ ਪੈ ਗਏ। ਭਾਈ ਦਸ ਕੁ ਮਿੰਟਾਂ ਬਾਅਦ ਸੰਤ ਬਾਬਾ ਅਜੀਤ ਸਿੰਘ ਜੀ ਕੁੱਲੀ ਵਿੱਚੋਂ ਫੇਰ ਬਾਹਰ ਨਿਕਲ ਆਏ। ਕਹਿੰਦੇ, ਭਾਈ ਤੁਸੀਂ ਗਏ ਨਹੀਂ ਹਜੇ ਤੱਕ, ਛੇਤੀ ਜਾਓ। ਫਿਰ ਉਹਨਾਂ ਕੋਈ ਮਰੂਤੀ ਗੱਡੀ ਖੜ੍ਹੀ ਸੀ ਡੇਰੇ ਦੇ ਵਿੱਚ। ਫਿਰ ਉਹ ਰਾਤ ਨੂੰ ਸਾਢੇ ਕੁ ਬਾਰਾਂ ਇੱਕ ਵਜੇ ਦਾ ਟਾਈਮ ਸੀ, ਉਹ ਮਰੂਤੀ ਲੈ ਕੇ ਲੁਧਿਆਣੇ ਚਲੇ ਗਏ। ਉਹ ਡਾਕਟਰ ਨੂੰ ਉਠਾਇਆ ਜਾ ਕੇ। ਉਹ ਡਾਕਟਰ ਨੂੰ ਜਾ ਕੇ ਕਹਿੰਦੇ, ਭਾਈ ਮੇਰਾ ਚੈੱਕਅਪ ਕਰ ਦੇ। ਜਦੋਂ ਡਾਕਟਰ ਨੇ ਚੈੱਕਅਪ ਕਰਨ ਲਈ ਸਟ੍ਰੈਚਰ 'ਤੇ ਪਾਇਆ, ਭਾਈ ਤੁਸੀਂ ਸੁਣ ਕੇ ਹੈਰਾਨ ਹੋ ਜਾਵੋਗੇ, ਚੈੱਕਅਪ ਕਰਦੇ ਕਰਦੇ ਹੀ ਤਰੇੜੀ ਆ ਗਈ, ਸਾਰੇ ਕੱਪੜੇ ਪਸੀਨੇ ਦੇ ਨਾਲ ਭਿੱਜ ਗਏ। ਡਾਕਟਰ ਨੇ ਕਿਹਾ, ਭਾਈ ਛੇਤੀ ਐਮਰਜੈਂਸੀ ਲੈ ਜਾਓ, ਤੈਨੂੰ ਅਟੈਕ ਆ ਗਿਆ ਹਾਰਟ ਦਾ। ਡਾਕਟਰ ਦੇ ਕੋਲ ਬੈਠੇ ਆ ਗਿਆ ਅਟੈਕ। ਦੇਖੋ ਭਾਈ ਸਾਧ ਸੰਗਤ ਜੀ, ਚਾਰ ਕੁ ਵਜੇ ਡਾਕਟਰ ਇਲਾਜ ਡਾਕਟਰ ਇਲਾਜ ਕਰ ਰਿਹਾ ਵਾ। ਡਾਕਟਰ ਇਲਾਜ ਕਰਦੇ ਕਰਦੇ ਡਾਕਟਰ ਨੂੰ ਚਾਰ ਵੱਜ ਗਏ ਸਵੇਰ ਦੇ। ਭਾਈ ਜਦੋਂ ਡਾਕਟਰ ਨੇ ਆਪਣੀ ਪੂਰੀ ਵਾਹ ਲਾ ਲਈ, ਥੋੜ੍ਹਾ ਜਿਹਾ ਫਰਕ ਪੈ ਗਿਆ, ਪਰ ਸਵੇਰੇ ਫੇਰ ਸਾਢੇ ਛੇ ਵਜੇ ਇੱਕ ਅਟੈਕ ਹੋਰ ਆ ਗਿਆ। ਉਹ ਡਾਕਟਰ ਵੀ ਹੈਰਾਨ ਸੀਗਾ, ਉਹ ਕਹਿੰਦਾ ਹੁਣ ਬਚਣ ਦੇ ਚਾਂਸ ਨਹੀਂ ਹੈਗੇ। ਸਾਧ ਸੰਗਤ ਜੀ, ਸੁਣ ਕੇ ਹੈਰਾਨ ਹੋ ਜਾਓਗੇ, ਸੁਣੋ ਧਿਆਨ ਨਾਲ। ਫਿਰ ਜਦੋਂ ਫਿਰ ਤੀਜਾ ਅਟੈਕ ਹੋਇਆ ਸਾਧ ਸੰਗਤ ਜੀ, ਉਹ ਬੰਦਾ ਪੂਰਾ ਹੋ ਗਿਆ। ਸਾਧ ਸੰਗਤ ਜੀ, ਡਾਕਟਰ ਨੇ ਸਵੇਰੇ ਸਾਢੇ ਕੁ ਨੌ ਵਜੇ ਨਾਲ ਦੇ ਸਾਥੀਆਂ ਨੂੰ ਕਹਿ ਦਿੱਤਾ, ਭਾਈ ਬੰਦਾ ਮਰ ਗਿਆ। ਸਾਧ ਸੰਗਤ ਜੀ, ਉਸ ਟਾਈਮ ਲੈਂਡਲਾਈਨ ਫੋਨ ਹੁੰਦੇ ਸੀ। ਸਾਧ ਸੰਗਤ ਜੀ, ਉਸ ਡਾਕਟਰ ਦੇ ਹੌਸਪੀਟਲ ਤੋਂ ਹੀ ਲੈਂਡਲਾਈਨ ਤੋਂ ਡੇਰੇ ਫੋਨ ਕਰ ਦਿੱਤਾ। ਕਹਿੰਦੇ ਭਾਈ ਉਹ ਜਹਾਜ਼ਾਂ ਵਾਲਾ ਚੜ੍ਹਾਈ ਕਰ ਗਿਆ ਵਾ ਪਰਮਜੀਤ ਸਿਆਂ। ਡੇਰੇ ਵਿੱਚ ਰੌਲਾ ਪੈ ਗਿਆ। ਜਦੋਂ ਦਸ ਕੁ ਵਜੇ ਸੰਤ ਮਹਾਂਪੁਰਸ਼ ਕੁੱਲੀ ਦੇ ਵਿੱਚੋਂ ਬਾਹਰ ਆਏ, ਉਹਨਾਂ ਨੇ ਉਹ ਸੇਵਾਦਾਰ ਨੇ ਡਰਦੇ ਡਰਦੇ ਦੱਸਣ ਲੱਗੇ ਬਾਬਾ ਜੀ ਨੂੰ। ਉਹ ਬਾਬਾ ਜੀ ਕਹਿੰਦੇ, ਭਾਈ ਹਾਂ ਸੱਚ, ਉਹ ਰਾਤ ਵਾਲਿਆਂ ਦਾ ਕੀ ਬਣਿਆ? ਕਹਿੰਦੇ ਜੀ ਉਸ ਨੂੰ ਤਾਂ ਸਵੇਰੇ ਤੀਜਾ ਅਟੈਕ ਹੋ ਗਿਆ ਏ, ਉਹ ਬੰਦਾ ਮਰ ਗਿਆ ਏ। ਕਹਿੰਦੇ ਭਾਈ ਉਹ ਕਿੱਦਾਂ ਮਰ ਗਿਆ? ਸੰਤ ਬਾਬਾ ਅਜੀਤ ਸਿੰਘ ਜੀ ਕਹਿੰਦੇ, ਭਾਈ ਹਾਰਟ ਅਟੈਕ ਕੀ ਹੁੰਦਾ ਵਾ? ਕਹਿੰਦੇ ਬਾਬਾ ਜੀ ਉਹ ਡਾਕਟਰ ਕਹਿੰਦਾ ਵੀ ਜਿਹੜੇ ਦਿਲ ਦਾ ਕੰਮ ਕਰਨਾ ਬੰਦ ਕਰ ਦਿੰਦਾ ਵਾ। ਕਹਿੰਦੇ ਅੱਛਾ ਭਾਈ। ਬਾਬਾ ਜੀ ਕਹਿੰਦੇ ਭਾਈ ਹੁਣ ਫੋਨ ਕਰੋ ਡਾਕਟਰ ਨੂੰ। ਸੇਵਾਦਾਰ ਕਹਿੰਦਾ ਬਾਬਾ ਜੀ ਸਾਢੇ ਕੁ ਨੌ ਵਜੇ ਫੋਨ ਆਇਆ ਵਾ, ਡਾਕਟਰ ਕਹਿੰਦਾ ਉਹ ਪੂਰਾ ਹੋ ਗਿਆ ਵਾ। ਬਾਬਾ ਜੀ ਦੋ ਕੁ ਮਿੰਟ ਚੁੱਪ ਰਹੇ। ਦੋ ਕੁ ਮਿੰਟਾਂ ਬਾਅਦ ਮੁਸਕਰਾ ਕੇ ਕਹਿੰਦੇ, ਭਾਈ ਉਹ ਡਾਕਟਰ ਨੂੰ ਫੋਨ ਕਰੋ, ਡਾਕਟਰ ਨੂੰ ਕਹੋ ਕਿ ਇਸ ਨੂੰ ਥੋੜ੍ਹਾ ਬਹੁਤਾ ਹਿਲਾ ਕੇ ਦੇਖੇ, ਦਬਾ ਕੇ ਦੇਖੇ। ਬਾਬਾ ਜੀ ਕਹਿੰਦੇ ਭਾਈ ਕਦੇ ਦਿਲ ਚੱਲ ਵੀ ਪੈਂਦਾ ਵਾ, ਕਦੇ ਬੰਦ ਵੀ ਹੋ ਜਾਂਦਾ ਵਾ। ਸਾਧ ਸੰਗਤ ਜੀ, ਉਹ ਡਾਕਟਰ ਵੀ ਭਾਵਨਾ ਵਾਲਾ ਸੀਗਾ, ਉਸਨੇ ਵੀ ਜਾ ਕੇ ਉਸੇ ਤਰ੍ਹਾਂ ਹਾਰਟ ਨੂੰ ਪੰਪ ਕੀਤਾ। ਤੇ ਸੰਗਤ ਜੀ ਤੁਸੀਂ ਹੈਰਾਨ ਹੋ ਜਾਓਗੇ, ਉਹ ਉਹ ਬੰਦੇ ਦੇ ਸਵਾਸ ਚੱਲ ਪਏ, ਹਾਰਟ ਕੰਮ ਕਰਨਾ ਸ਼ੁਰੂ ਹੋ ਗਿਆ।
ਸਾਧ ਸੰਗਤ ਜੀ, ਵੇਖੋ ਤੁਸੀਂ, ਬੰਦਾ ਹਜੇ ਵੀ ਜਿਉਂਦਾ ਏ। ਤੁਹਾਨੂੰ ਯਕੀਨ ਨਹੀਂ ਹੋਣਾ, ਜੇ ਯਕੀਨ ਨਹੀਂ ਹੁੰਦਾ ਨਾ, ਉਹ ਹੰਸਾਲੀ ਸਾਹਿਬ ਜਾ ਕੇ ਦੇਖ ਲਓ, ਉਹ ਬਾਬਾ ਜੀ ਦੀ ਜਗ੍ਹਾ ਤੇ ਉਹ ਬੰਦਾ ਸੇਵਾ ਨਿਭਾ ਰਿਹਾ ਵਾ। ਉਹ ਜਿਉਂਦਾ ਸਰੀਰ ਹੋ ਗਿਆ ਸੀ। ਇਹ ਬਾਬਾ ਜੀ ਦੀਆਂ ਕਰਾਮਾਤਾਂ ਨੇ ਭਾਈ, ਜਿਨ ਜਦੋਂ ਸਾਧੂ ਦੀ ਬੰਦੇ ਤੇ ਨਿਗਾਹ ਹੋ ਜਾਵੇ ਨਾ, ਸਾਰੇ ਕੰਮ ਸਵਾਰ ਦਿੰਦਾ ਵਾ, ਉਹ ਬੰਦੇ ਨੂੰ ਮਰੇ ਨੂੰ ਵੀ ਜਿਉਂਦਾ ਕਰ ਦਿੰਦਾ ਭਾਈ। ਇੱਕ ਵਾਰ ਤੁਸੀਂ ਵਾਹਿਗੁਰੂ ਦੀ ਸੇਵਾ ਕਰਕੇ ਤੇ ਵੇਖੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਵੀ ਕਿਹਾ, ਸਾਧੂ ਹੁੰਦਾ ਪਰ ਉਹ ਭਾਣੇ ਅਤੇ ਰਜ਼ਾ ਵਿੱਚ ਰਹਿੰਦਾ ਏ। ਉਹ ਰਾਹ ਵਿੱਚ ਜਾਂਦਿਆਂ ਨੂੰ ਜਿਉਂਦੇ ਨਹੀਂ ਕਰਦਾ ਫਿਰਦਾ, ਉਹ ਰੱਬ ਦੇ ਹੁਕਮ ਵਿੱਚ ਦਖਲ ਨਹੀਂ ਦਿੰਦਾ। ਉਹਦਾ ਹੁਕਮ ਚੱਲਦਾ ਭਾਈ, ਉਹਦਾ ਹੁਕਮ। ਪ੍ਰਭ ਕਾ ਕੀਆ ਮੀਠਾ ਮਾਨੈ। ਪਰ ਜਦੋਂ ਉਹ ਦਖਲ ਦਿੰਦਾ, ਸਾਧ ਸੰਗਤ ਜੀ, ਰੱਬ ਨੂੰ ਵੀ ਤਬਦੀਲ ਕਰਨਾ ਪੈਂਦਾ। ਏਕ ਨਾਮ ਸੰਤਨ ਆਧਾਰੇ, ਹੋ ਰਹੇ ਸਭ ਕੀ ਪਕਸ਼ਾਰੇ। ਇੱਥੇ ਮਾੜੀ ਜਿਹੀ ਗੱਲ ਹੋ ਜਾਵੇ ਭਾਈ, ਕਿਸੇ ਨੇ ਅਰਦਾਸ ਕੀਤੀ ਹੋਵੇ, ਉਹ ਸਾਰੀ ਉਮਰ ਸੁਣਾਉਂਦਾ ਰਹਿੰਦਾ ਭਾਈ, ਜਿਹੜਾ ਤੁਹਾਡੇ ਬੱਚਾ ਹੋਇਆ ਨਾ, ਮੈਂ ਅਰਦਾਸ ਕੀਤੀ ਸੀ ਭਾਈ। ਗੱਲ ਗੱਲ ਤੇ ਉਹ ਬੰਦਾ ਸੁਣਾਉਂਦਾ ਕਿ ਮੈਂ ਤੁਹਾਡੀ ਅਰਦਾਸ ਕੀਤੀ ਸੀ ਤਾਂ ਤੁਹਾਨੂੰ ਵਾਹਿਗੁਰੂ ਨੇ ਬੱਚਾ ਦਿੱਤਾ ਵਾ। ਪਰ ਸਾਧ ਸੰਗਤ ਜੀ, ਪਰ ਸੰਤਾਂ ਦੀ ਸਾਧ ਸੰਗਤ ਦੁਨੀਆ ਵਿੱਚ ਰਹਿਤ ਹੀ ਵੱਖਰੀ ਏ। ਉਹ ਦੁਨੀਆ ਇੱਧਰ ਤੋਂ ਉੱਧਰ ਕਰਨ ਦੀ ਸੰਭਾਵਨਾ ਰੱਖਦੇ ਨੇ ਸਾਧੂ, ਪਰ ਉਹਨਾਂ ਦੀ ਰਸਨਾ ਤੋਂ ਕਦੇ ਨਹੀਂ ਸੁਣਿਆ ਹੋਣਾ ਤੁਸੀਂ ਨੇ ਕਿ ਇਹ ਮੈਂ ਕੀਤਾ, ਇਹ ਮੈਂ ਕੀਤਾ। ਇੱਕੋ ਚੀਜ਼ ਹੈ ਭਾਈ, ਹੋਏ ਰਹੇ ਸਭ ਕੀ ਬਖਸ਼ਾਰ। ਇਹ ਹੈ ਭਾਈ ਸਾਧ ਸੰਗਤ ਜੀ ਸੰਤਾਂ ਦੀ ਰਹਿਤ, ਸੰਤਾਂ ਦੀ ਨਿਸ਼ਾਨੀ। ਸੁਣੋ ਮੇਰੇ ਭਾਈ ਫਿਰ, ਪ੍ਰਭ ਕੀ ਮਹਿਮਾ ਕਥੇ ਨ ਜਾਈ। ਸਾਧ ਸੰਗਤ ਜੀ, ਇਹ ਸੀ ਇੱਕ ਸੱਚੀ ਹੱਡ ਬੀਤੀ ਕਹਾਣੀ ਜੋ ਸੰਤ ਬਾਬਾ ਪਰਮਜੀਤ ਸਿੰਘ ਜੀ ਨਾਲ ਬੀਤੀ ਸੀ। ਤੁਸੀਂ ਅੱਜ ਵੀ ਜਾ ਕੇ ਸੰਤਾਂ ਦੇ ਡੇਰੇ ਵਿੱਚ ਉਹਨਾਂ ਨੂੰ ਪੁੱਛ ਸਕਦੇ ਹੋ, ਉਹ ਬਾਬਾ ਜੀ ਦੀ ਜਗ੍ਹਾ ਤੇ ਸੇਵਾ ਨਿਭਾ ਰਹੇ ਨੇ। ਐਂਡ ਤੱਕ ਜ਼ਰੂਰ ਸੁਣਨਾ ਜੀ ਵੀਡੀਓ ਨੂੰ, ਇੰਨੀ ਕੁ ਸੇਵਾ ਪ੍ਰਵਾਨ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।